ਉਹ ਜਗ੍ਹਾ ਤੇ ਪਹਿਲਾਂ ਹੀ ਲੋਕਾਂ ਦੇ ਕਬਜ਼ੇ ਕਰਾਤੇ ਜਿਹੜੇ ਦੁਕਾਨਦਾਰਾਂ ਦੇ ਸਾਨੂੰ ਕਹਿੰਦੇ ਬੋਲੀ ਦੋ ਬੋਲੀ ਅਸੀਂ ਜਿਹੜੀ ਚੀਜ਼ ਦੀ ਦਈਏ ਉਹ ਜਗ੍ਹਾ ਪਹਿਲਾਂ ਹੀ ਕਾਬਜ਼ ਆ ਉਹਦੀ ਬੋਲੀ ਕਿਵੇਂ ਹੋ ਜੂਗੀ ਜੀ ਹੁਣ ਜਦ ਅੱਜ ਬੋਲੀ ਅੱਜ ਅੱਜ ਬੋਲੀ ਕੈਨਸਲ ਹੋ ਰਹੀ ਆ ਬੋਲੀ ਕੈਨਸਲ ਹੋ ਰਹੀ ਆ ਸਾਡੇ ਤੋਂ ਪਹਿਲਾਂ ਕੈਸ਼ ਲੈ ਲੈਣੇ ਨੇ ਪੈਸੇ ਸਵੇਰੇ 50000 ਰੁਪਇਆ ਹੁਣ ਪੁੱਛਦੇ ਦੀ ਮੋਰ ਵਿਖਾਓ ਕਿਹੜੀ ਕਿੰਨੂ ਪੈਸੇ ਦਿੱਤੇ ਜੇ ਸੜਕੋ ਕੀ ਸਬੂਤ ਹੈਗਾਵਾ ਜਿਹੜੇ ਮੁਲਾਜ਼ਮ ਇਹ ਤੋਂ ਕਰਪਸ਼ਨ ਕਰਦੇ ਜਿਹੜੇ ਕੱਟੇ ਸਾਨੂੰ ਨਾਂ ਨਹੀਂ ਅਸੀਂ ਨਾਂ ਲੈ ਸਕਦੇ ਨਾ ਕਿਸੇ ਨੂੰ ਸਾਨੂੰ ਪਤਾ ਵਾ ਇਹ ਇਹ ਮੇਰਾ ਦੱਸ ਇਮਾਨਦਾਰ ਕਹਿੰਦੇ ਐ ਮੇਰ ਸਾਹਿਬ ਤੋਂ ਮੇਰ ਸਾਹਿਬ ਵਿੱਚ ਇਨਵੋਲਵਮੈਂਟ ਨਹੀਂ ਹੈਗੇ ਜੀ ਜਿਹੜੇ ਪੈਸੇ ਕਲੈਕਸ਼ਨ ਕਰਦੇ ਆ ਔਰ ਜਿਹੜੇ ਇਹਨਾਂ ਦੇ ਆਪਣੇ ਆ ਜਿੰਨੇ ਵੀ ਕਾਰਪੋਰੇਸ਼ਨ ਦੇ ਜਿੰਨੇ ਵੀ ਆਪਣੇ ਮੁਲਾਜ਼ਮ ਹੈਗੇ ਇਹਨਾਂ ਦੇ ਪ੍ਰਸ਼ਾਸਨ ਦੇ ਜਿਹੜੇ ਅਗੇ ਨਾਲ ਦੇ ਨਾਲ ਤੁਸੀਂ ਬੋਲੀ ਰੱਖੋਗੇ ਜਿੰਨਾ ਕੀ ਕਰੂਗਾ ਆ ਕੇ ਤੁਹਾਨੂੰ ਸਾਡੇ ਕੋਲ ਹੀ ਦੁਕਾਨਦਾਰ ਜਿਹਨਾਂ ਦੁਕਾਨਾਂ ਲਾਈਆਂ ਉਹ ਬਾਹਰ ਸਾਨੂੰ ਬੋਲ ਕੇ ਗਏ ਜਿਹੜਾ ਠੇਕਾ ਲਏਗਾ ਉਹਨੂੰ ਆਪਣੇ ਭੁਗਤਾਨਾ ਪਵੇਗਾ ਫੇਰ ਨਾ ਕਿਉਂ ਕਰੀ ਅਸੀਂ ਪੈਸੇ ਨਹੀਂ ਲੈਂਦੇ ਅਸੀਂ ਪੈਸੇ ਨਹੀਂ ਲੈਂਦੇ ਅਸੀਂ ਅੰਮਰਸਰ ਰਹਿੰਦੇ ਜੀ ਅਸੀਂ ਉੱਥੇ ਗੁੰਡਾ ਕਰਦੀ ਕਰਨਵਾਤੇ ਇੱਕ ਮਿੰਟ ਆ ਕੇ ਪਾ ਉਹਨਾਂ ਨੇ ਧਮਕੀ ਜਿਹੜੇ ਦੁਕਾਨਦਾਰ ਲੱਗੇ ਆ ਫੇਰ ਉਹ ਸਾਨੂੰ ਧਮਕੀਆਂ ਲਾ ਗਏ ਉਹਨਾਂ ਕੋ ਪੈਸੇ ਕੌਣ ਲੈ ਗਿਆ ਉਹਨਾਂ ਕੋ ਪੈਸੇ ਮੁਲਾਜ਼ਮ ਲੈ ਗਿਆ ਕਹਿੰਦੇ ਅੱਧੇ ਕਰਮ ਕਹਿੰਦੇ ਅੱਧੇ ਤੇ ਪੈਸੇ ਹੁਣ ਨਾ ਨਹੀਂ ਕਿਸ ਸਾਨੂੰ ਜੱਜ ਸਾਹਿਬ ਪੁੱਛਦੇ ਦੀ ਮੋਰ ਵਿਖਾਓ ਕਿ ਕਿਹੜੇ ਕਿੰਨੂ ਵਸ ਦਿੱਤੇ ਜੇ ਸੜਕੋ ਕੀ ਸਬੂਤ ਹੈਗਾ ਵਾ ਕਿਹੜੇ ਮੁਲਾਜ਼ਮ ਇਹਨੂੰ ਕਰਪਸ਼ਨ ਕਰਦੇ ਜਿਹੜੇ ਕਟੇ ਸਾਨੂੰ ਨਾਂ ਨਹੀਂ ਅਸੀਂ ਨਾਂ ਲੈ ਸਕਦੇ ਨਾ ਕਿਸੇ ਨੂੰ ਸਾਨੂੰ ਪਤਾ ਵਾ ਇਹ ਇਹ ਮੈਂ ਦੱਸਦਾ ਹਾਂ ਇਮਾਨਦਾਰ ਕਹਿੰਦੇ ਮੇਰ ਸਾਹਿਬ ਤੋਂ ਮੇਰ ਸਾਹਿਬ ਵਿੱਚ ਇਨਵੋਲਵਮੈਂਟ ਨਹੀਂ ਹੈਗੇ ਜੀ ਜਿਹੜੇ ਪੈਸੇ ਕਲੈਕਸ਼ਨ ਕਰਦੇ ਆ ਔਰ ਜਿਹੜੇ ਇਹਨਾਂ ਦੇ ਆਪਣੇ ਆ ਜਿੰਨੇ ਵੀ ਕਾਰਪੋਰੇਸ਼ਨ ਦੇ ਜਿੰਨੇ ਵੀ ਆਪਣੇ ਮੁਲਾਜ਼ਮ ਹੈਗੇ ਇਹਨਾਂ ਦੇ ਪ੍ਰਸ਼ਾਸਨ ਦੇ ਜਿਹੜੇ ਅਗੇ ਇਹਨਾਂ ਦੇ ਨਾਲ ਮੇਰ ਸਾਹਿਬ ਨਾਲ ਉਹ ਕੋਈ ਨਹੀਂ ਹੈਗੇ ਜਿਹੜੇ ਇਹਨਾਂ ਦੇ ਥੱਲੇ ਜਿੱਥੇ ਕੰਮ ਕਰਦੇ ਨਾ ਕਾਰਪੋਰੇਸ਼ਨ ਦੇ ਵਿੱਚ ਉਹ ਪੈਸੇ ਪਹਿਲਾਂ ਇੱਕ ਕੰਨ ਲੰਦੇ ਮਹੀਨਾ ਕੰਨ ਲੰਦੇ 15 ਦਿਨ ਕੰਨ ਲੰਦੇ ਗਰਾਈਆਂ ਕਰ ਲੈਂਦੇ ਆ ਜੋ ਕਿ ਸਰਕਾਰ ਤੱਕ ਕਰ ਉਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੰਦੇ ਵੀ ਕੀ ਕੀਤਾ ਐ ਬਾਹਰ ਕੀ ਨਹੀਂ ਕੀਤਾ ਜਿਹੜੀ ਵਜ੍ਹਾ ਨਾਲ ਹਰ ਵਾਰੀ ਉਹਨਾਂ ਨੂੰ ਸ਼ਮਿੰਦਗੀ ਉਠਾਣੀ ਪੰਦੀ ਆ ਮੇਰੇ ਸਾਹਮਣੇ ਅੱਜ ਰੋਲਾ ਪਿਆ ਰਿਹਾ ਵਾ ਉਹਨਾਂ ਦੀ ਵਜ੍ਹਾ ਕਰਕੇ ਰੋਲਾ ਪਿਆ ਰਿਹਾ ਵੇਖੋ ਜੀ ਠੇਕਾ ਜਿੱਦੋਂ ਪਤਾ ਵੀ ਬੋਲੀ ਹੁਣੀ ਆ ਸਰਕਾਰੀ ਜਗ੍ਹਾ ਵਾ ਤੁਸੀਂ ਉੱਥੇ ਤੇ ਕਮੇਟੀ ਘਾਦਦੇ ਮਨਿੰਦੇ ਜੇ ਉੱਥੇ ਤੁਸੀਂ ਤੁਹਾਡਾ ਹਾਗਾ ਵਾ ਵੀ ਤੂੰ ਤੂੰ ਖਾਲੀ ਰੱਖੋ ਜਗਾ ਵੀ ਪਤਾ ਨਹੀਂ ਕਿਹੜੇ ਵਲੇ ਆਪਾਂ ਬੋਲੀ ਕਰਾਨੀ ਆ ਜੀ ਨਹੀਂ ਹੈ ਨਹੀਂ ਉਹਦੀ ਬੋਲੀ ਕਰਾਨੀ ਮਹੀਨਾ ਪਹਿਲਾਂ ਹੀ ਡੇਰ ਮਹੀਨਾ ਪਹਿਲਾਂ ਦੁਕਾਨਾਂ ਲੱਗੀਆਂ ਉਹ ਕਿੱਦਾਂ ਲੱਗੀ ਸਰਕਾਰੀ ਜਗਾ ਦੇ ਦੱਸੋ ਮੈਂ ਇੱਥੇ ਬਾਹਰ ਗੱਡੀ ਖੜਾ ਰਾਂ ਕੀ ਕੀਤਾ ਜੀ ਬੋਲੀ ਅੱਜ ਰੱਖਦੀ ਜਿਹੜੀ ਜਗਾ ਦੀ ਬੋਲੀ ਰੱਖੀ ਆ ਉਹ ਜਗਾ ਤੇ ਪਹਿਲਾਂ ਹੀ ਲੋਕਾਂ ਦੇ ਕਬਜ਼ੇ ਕਰਾਤੇ ਜਿਹੜੇ ਦੁਕਾਨਦਾਰਾਂ ਦੇ ਸਾਨੂੰ ਕਹਿੰਦੇ ਬੋਲੀ ਦੋ ਬੋਲੀ ਅਸੀਂ ਜਿਹੜੀ ਚੀਜ਼ ਦੀ ਦਈਏ ਉਹ ਜਗਾ ਪਹਿਲਾਂ ਹੀ ਕਾਬਜ਼ ਆ ਉਹਦੀ ਬੋਲੀ ਕਿਵੇਂ ਹੋ ਜੂਗੀ ਜੀ ਹੁਣ ਜਦ ਅੱਜ ਬੋਲੀ ਅੱਜ ਅੱਜ ਬੋਲੀ ਕੈਨਸਲ ਹੋ ਰਹੀ ਹੈ ਬੋਲੀ ਕੈਨਸਲ ਹੋ ਰਹੀ ਹੈ ਸਾਡੇ ਤੋਂ ਪਹਿਲਾਂ ਕੈਸ਼ ਲੈ ਲੈਣੇ ਇਹਨਾਂ ਨੇ ਪੈਸੇ ਸਿਰੇ 50000 ਰੁਪਇਆ ਹੁਣ ਕਹਿੰਦੇ ਜੀ ਕੈਸ਼ ਪਹਿਲਾਂ ਕਹਿੰਦੇ ਕੈਸ਼ ਵਾਪਸ ਕੈਸ਼ ਲਵਾਂਗੇ ਤੇ ਕੈਸ਼ ਹੀ ਵਾਪਸ ਲੈ ਪਰ ਇਹਨਾਂ ਨੂੰ ਪਤਾ ਜੀ ਇਹ ਇਹ ਸਰਕਾਰੀ ਉਹਦੇ ਤੇ ਬੈਠੇ ਸਾਨੂੰ ਕੀ ਪਤਾ ਹੈ ਲੈਣਾ ਚਾਹੀਦਾ ਜੀ ਵੀ ਜਿਹੜਾ ਆਪਾਂ ਕੈਸ਼ ਲਵਾਵਾਂਗੇ ਉਹ ਚੈੱਕ ਰਾਈਂ ਦਵਾਂਗੇ ਪੈਸੇ ਹੁਣ ਸਾਡੇ ਤੋਂ ਜਿਹੜੇ ਕੈਸ਼ ਲੈ ਕੇ ਉਹ ਤੋਂ ਬਾਅਦ ਕਹਿੰਦੇ ਸੀ ਅਸੀਂ ਕੈਸ਼ ਨਹੀਂ ਵਾਪਸ ਕਰਨਾ ਹੁਣ ਸਾਡੇ ਪੈਸੇ ਨਹੀਂ ਵਾਪਸ ਉਹ ਸਾਰੇ ਬੈਠੇ ਦੁਕਾਨਦਾਰ ਬੈਠੇ ਜੀ ਜਾ ਕੇ ਦੇਖੋ ਸਾਰੀ ਸਾਰੀ ਜਗ੍ਹਾ ਦੇ ਦੁਕਾਨਾਂ 'ਤੇ ਲੱਗੀਆਂ ਹੋਈਆਂ ਨੇ ਉਹ ਬੈਠੀਆਂ ਉੱਥੋਂ ਪੈਸੇ ਲੈ ਕੇ ਨਾ ਲਗਨ ਦਿੱਤੀਆਂ ਪ੍ਰਦਰਸ਼ਨ ਨੇ 50000 ਰੁਪਏ ਦੀ ਇੱਕ ਕੈਸ਼ ਕਰਾਉਣ ਦੀ ਪ੍ਰੋਵੀਜ਼ਨ ਹੈ ਇਹਨਾਂ ਨੂੰ ਬਿਲਕੁਲ ਨਹੀਂ ਇਹਨਾਂ ਨੂੰ ਪੁੱਛੋ ਜੀ ਇਹਨਾਂ ਨੇ ਕਿਹਾ ਕਰਵਾ ਦਿਓ ਜੀ ਹਾਂ ਤੇ ਕਰਵਾਤੇ ਆ ਸਲਿੱਪਾਂ ਦੀ ਆ ਵਾਲੀਆਂ ਦੇ ਸਿੱਧਾ ਦਿੱਤੀਆਂ ਜੀ ਹੁਣ ਇੱਥੇ ਪੈਸੇ ਵਾਪਸ ਨਹੀਂ ਕਰ ਰਹੇ ਨਹੀਂ ਕਰ ਰਹੇ ਜੀ ਕਹਿੰਦੇ ਜੀ ਚੈੱਕ ਕਰਾਈ ਦਾਂਗੇ ਜਦੋਂ ਤੁਹਾਨੂੰ ਉਹ ਵੀ ਜਦੋਂ ਬਣਨਗੇ ਹਾਂ ਜੀ ਚੈੱਕ ਕਰਾਈ ਵਾਪਸ ਕਰਾਂਗੇ ਜਦੋਂ ਅਸੀਂ ਆਵਾਂਗੇ ਜਦੋਂ ਅਸੀਂ ਆਵਾਂਗੇ 10 ਦਿਨਾਂ ਨੂੰ ਜਾਂ 5 ਦਿਨਾਂ ਨੂੰ ਸਾਨੂੰ ਮੁੜ ਕੇ ਕਹਿੰਣਗੇ ਦੁਬਾਰਾ ਆਓ ਜੀ ਮਤਲਬ ਫੇਰ ਆਵਾਂਗੇ ਫੇਰ ਦੁਬਾਰਾ ਉਹ ਦੋ-ਦੋ ਮਹੀਨੇ ਤੱਕ ਖਰਾਬ ਕਰੀ ਜਾਂਦੇ ਮੁੜ ਕੇ ਚੈੱਕ ਅੱਛਾ ਤੁਸੀਂ ਹੁਣ ਇੱਕ ਜੱਗਰ ਕਰਦਾ ਸੀ ਇਹ ਖਰਚਾ ਹੈ ਸਰ ਸਾਹਿਬ ਅੱਜ ਕੀ ਹੈ ਜੀ ਮੀਟਿੰਗ 'ਚ ਜਿਹੜੀ ਪੋਲੀਸੀ ਹੈ ਪੋਲੀ ਦਾ ਜੀ ਠੇਕੇਦਾਰਾਂ ਨੇ ਅੱਜ ਤੇ ਹੀ ਠੇਕੇਦ ਪੋਲੀਕਾਰ ਸਾਡੇ ਕੋ ਆਏ ਸੀਗੇ ਤੇ ਉਹਨਾਂ ਨੇ ਇਹ ਬਿਆਖਿਆ ਲਾਇਆ ਕਿ ਜਿਹੜੀ ਤੁਸੀਂ ਜਨ ਨੂੰ ਜਗਾ ਕਾਰਪੋਰੇਸ਼ਨ ਤੈ ਬਜਾਰੀ ਦੀ ਦਿੰਦੀ ਆ ਉਥੇ ਤੁਸੀਂ ਸਾਰੀ ਜਗਾ ਜਿਹੜੀ ਇਹ ਦੁਕਾਨਦਾਰਾਂ ਨੂੰ ਮਲਾ ਦਿੰਦੀ ਆ ਤੇ ਸਾਨੂੰ ਜਾਦੇ ਉਹ ਜਗਾ ਖਾਲੀ ਕਰਾ ਕੇ ਦਿਓ ਤੇ ਜਾਂ ਸਾਡੇ ਮਤਲਬ ਦਾ ਰੈਂਟ ਚਾਹੀਦਾ ਤੇ ਉਹ ਅਸੀਂ ਇਸ ਗੱਲ ਦਾ ਕੱਲ੍ਹ ਹੋ ਉਸ ਦੀ ਮੀਟਿੰਗ ਆ ਉਹਦੇ ਜੇ ਫੈਸਲਾ ਕਰਾਂਗੇ ਕਿ ਅਸੀਂ ਇਹਦਾ ਕੀ ਡਿਸੀਜਨ ਲੈਣਾ ਹੌਸ ਡਿਸੀਜਨ ਲੈ ਸਕਦਾ ਤੇ ਬਾਕੀ ਸਾਡੇ ਕਾਰਪੋਰੇਸ਼ਨ ਦੇ ਸਟਾਫ ਦੀ ਮੁਲਾਜ਼ਮਾਂ ਦੀ ਬੜੀ ਨੈਗਲੀਜੈਂਸੀ ਹੈ ਤੇ ਇਹ ਜਿਹੜੀ ਬੋਲੀ ਆ 1 ਮਹੀਨਾ ਪਹਿਲਾਂ ਹੋਣੀ ਚਾਹੀਦੀ ਸੀ ਮੇਰੇ ਕੋਲੋਂ ਮਨਜ਼ੂਰੀ ਇਹਨਾਂ ਨੇ 1 ਮਹੀਨਾ ਪਹਿਲਾਂ ਲੈ ਲਈ ਆ ਉਹਨੂੰ ਇਹਨਾਂ ਨੇ ਅੰਦਰ ਦਫ਼ਤਰ ਚ ਹੀ ਰੱਖ ਛੜਿਆ ਉਹਨੂੰ ਇਹਨਾਂ ਨੇ ਬੋਲੀ ਦੀ ਡੇਟ ਜਿਹੜੀ ਆ 27 ਤਰੀਕ ਰੱਖੀ ਜਦੋਂ ਕਿ 1 2 ਤਰੀਕ ਰੱਖਣੀ ਚਾਹੀਦੀ ਸੀ ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਕਰਪਸ਼ਨ ਦੇ ਵੀ ਦੋਸ਼ ਲੱਗਦੇ ਬਿਲਕੁਲ ਇਹਦੇ 'ਚ ਕੋਈ ਦੂਰ ਰਹਿਵਾਂ ਨਹੀਂ ਗਿਆ ਇਹ ਹਰ ਵਾਰੀ ਜਦੋਂ ਅਸੀਂ ਬੋਲੀ ਕਰਾਉਂਦੇ ਆ ਤੇ ਉਹਦੇ ਵਿੱਚ ਇਹ ਕੋਈ ਨਾ ਕੋਈ ਡਿਚਣ ਪਾਉਂਦੇ ਆ ਤੇ ਇਹ ਨਹੀਂ ਚਾਹੁੰਦੇ ਕਿ ਕਾਰਪੋਰੇਸ਼ਨ ਦੀ ਜਿਹੜੀ ਆ ਆਮਦਨ ਵਧੇ ਇਹ ਤੇ ਚਾਹੁੰਦੇ ਆ ਕਿ ਜਿਹੜੀ ਜਿੰਨੀ ਵੀ ਆਮਦਨ ਆ ਜਿੱਦਾਂ ਪਹਿਲਾਂ ਲੁੱਟਖਸੁੱਟ ਕਰਕੇ ਇਹ ਸਾਰੀ ਲੈ ਜਾਂਦੇ ਇਹ ਇਹ ਹੁਣ ਵੀ ਇਹਨੂੰ ਕਾਮਯਾਬ ਨਹੀਂ ਹੋਣ ਦੇਣ ਚਾਹੁੰਦੇ ਤਾਂ ਹੀ ਇਹ ਸਾਰੇ ਡਿੱਕੇ ਜਿਹੜੇ ਆ ਇਹ ਪਾਉਂਦੇ ਆ ਕਿੰਨੀ ਕ腐ਪਸ਼ਨ ਦੇ ਅੰਬੋਸ਼ ਕਰ ਦਿੱਤੇ ਜਿਹੜੇ ਅਸੂਰਾ ਬਣਾ ਲਾ ਦਿੱਤਾ ਇਹ ਵੇਖੋ ਜਿੰਨੇ ਪਿਛਲੀ ਵਾਰੀ ਵੀ ਅਸੀਂ 10 ਮੁਲਾਜ਼ਮਾਂ ਦੇ ਇੰਸਪੈਕਟਰ ਹੀ ਵਿੱਚ ਕਲਰਕ ਸੀਗੇ ਕੁਝ ਇੰਦਾ ਸਾਰੇ ਰਲ ਮਿਲ ਕੇ 10 ਕਿ ਮੁਲਾਜ਼ਮ ਲਾਏ ਸੀਗੇ ਉਹਨਾਂ ਦੀ ਇੰਨੀ ਨੈਗਲੀਜੈਂਸੀ ਹੈ ਕਿ ਜਦੋਂ ਅਸੀਂ 36 ਲੱਖ ਦੀ ਬੋਲੀ ਹੋ ਗਈ 16 ਲੱਖ ਰੁਪਇਆ ਉਹ ਮੇਰੀ ਟੇਬਲ ਤੇ ਦੇ ਕੇ ਗਏ ਉਹਨਾਂ ਨੂੰ ਬੋਲੀ ਤੋਂ ਪਹਿਲਾਂ ਪਹਿਲਾਂ ਪੈਸੇ ਜਿਹੜੇ ਬਾਕੀ 20 ਲੱਖ ਸੀ ਲੈਣਾ ਸੀ ਇਹਨਾਂ ਨੇ ਉਹਨਾਂ ਕੋ ਵੀ ਪੈਸੇ ਨਹੀਂ ਲਏ ਤੇ ਸਾਨੂੰ ਵੀ ਇਹਨਾਂ ਨੇ ਦੱਸਿਆ ਨਹੀਂਗਾ ਕਿ ਸਾਨੂੰ ਪੈਸੇ ਨਹੀਂ ਮਿਲੇ ਸਾਡਾ ਠੇਕੇਦਾਰਾ ਨਾਲ ਕੰਟੈਕਟ ਸੀਗਾ 12 ਤੋਂ ਲੈ ਕੇ 25 ਤਰੀਕ ਤੱਕ 26 ਤਰੀਕ ਸ਼ਾਮ ਨੂੰ 7 ਵਜੇ ਮੇਰੇ ਕੋਲ ਆ ਗਏ ਇਹਨਾਂ ਮੈਨੂੰ ਦੱਸਿਆ ਜੀ ਠੇਕੇਦਾਰਾ ਨੇ ਪੈਸੇ ਨਹੀਂ ਦਿੱਤੇ ਮੈਂ ਵੀ ਇੰਨੇ ਦਿਨ ਤੁਸੀਂ ਕਿਸੇ ਅਧਿਕਾਰੀ ਨੂੰ ਦੱਸਿਆ ਜਾਂ ਮੈਨੂੰ ਦੱਸਿਆ ਕਿ ਪੀਓ ਪੈਸੇ ਨਹੀਂ ਦਿੰਦੇ ਜਿੱਦਣ ਉਹ ਸਮਾਨ ਚੁੱਕ ਕੇ ਲੈ ਗਏ ਫਿਰ ਇਹਨਾਂ ਨੇ ਸਾਨੂੰ ਦੱਸਿਆ ਇਹ ਤੁਹਾਡੇ ਦਫ਼ਤਰ ਚ ਬੜਾ ਹੰਗਾਮਾ ਆਇਆ ਕੱਚੀਆਂ ਪਰਚੀਆਂ ਨੂੰ ਲੈ ਕੇ ਕੀ 50000 ਰੁਪਈਆ ਕਾਰਪੋਰੇਸ਼ਨ ਕੈਸ਼ ਲੈ ਸਕਦੀ ਐ ਜੇ ਲੈ ਸਕਦੀ ਐ ਤਾਂ ਕੀ ਬਰ ਕੱਚੀ ਬੱਚੀ ਦੇਣਾ ਜਾਇਜ਼ ਹੈ ਵੀ ਵੇਖੋ ਇਹ ਜਿਹੜੇ ਕੰਮ ਨੇ ਨਾ ਇਹ ਸਾਰੇ ਅਧਿਕਾਰਗੀਆਂ ਦੇ ਨੇ ਸਾਡਾ ਕੰਮ ਤੇ ਇਹ ਐ ਕਿ ਸਚਾਰੂ ਢੰਗ ਨਾਲ ਬੋਲੀ ਹੋਵੇ ਉਹਦੇ ਵਿੱਚ ਕੋਈ ਕਰਪਸ਼ਨ ਦੀ ਗੱਲ ਨਾ ਹੋਵੇ ਉਹ ਆਪਣੀ ਬੋਲੀ ਕਰਾਈ ਦੀ ਐ ਸਾਹਮਣੇ ਸਾਰਿਆਂ ਦੇ ਤੁਹਾਡੇ ਪ੍ਰੈਸ ਵਾਲਿਆਂ ਦੇ ਵੀ ਕਰਾਈ ਦੀ ਲੋਕਾਂ ਦੇ ਸਾਹਮਣੇ ਵੀ ਕਰਾਈ ਦੀ ਐ ਤੇ ਇਹ ਜਿਹੜੇ ਪੈਸੇ ਜਮ੍ਹਾਂ ਕਰਨੇ ਦੇਣੇ ਉਹ ਇਹ ਜਿਹੜੇ ਸਾਡੇ ਸੁਪਰੀਡੈਂਟ ਸਾਹਿਬ ਨੇ ਉਹ ਚੰਗੀ ਤਰ੍ਹਾਂ ਤੁਹਾਨੂੰ ਦੱਸ ਸਕਦੇ ਆ ਕਿ ਪੈਸੇ ਲੈ ਸਕਣੇ ਆ ਕਿ ਨਹੀਂ ਲੈ ਸਕਦੇ ਬਹੁਤ ਬੜਾ ਤੁਹਾਡੇ ਦਫਤਰ ਚ ਖਾਸ ਕਰ ਉਹ ਸਾਰੇ ਮੇਰੇ ਕੋ ਆਏ ਸ਼ਿਕਾਇਤ ਲੈ ਕੇ ਕਿ ਇਹ ਇਸ ਤਰ੍ਹਾਂ ਇਹਨਾਂ ਸਾਡੇ ਪੈਸੇ ਜਮ੍ਹਾਂ ਕੀਤੇ ਨੇ ਤੇ ਸਾਨੂੰ ਜਿਹੜੇ ਵਾਪਸ ਨਹੀਂ ਕਰਦੇ ਤੇ ਉਹ ਫਿਰ ਜਿੰਨੇ ਚ ਆਇਆ 23 ਬੰਦੇ ਨੇ ਪੈਸੇ ਜਮ੍ਹਾਂ ਕਰਾਏ ਸੀ ਉਹ ਫਿਰ ਮੈਂ ਇਹਨਾਂ ਨੂੰ ਆਖਿਆ ਕਿ ਜਿਹੜੇ ਲੈ ਲੈ ਚਾਹੁੰਦੇ ਉਹਨਾਂ ਨੂੰ ਦੇ ਦਿਓ ਉਹਨੇ ਚੋਂ 9 ਬੰਦੇ ਜਿਹੜੇ ਪੈਸੇ ਵਾਪਸ ਲੈ ਗਏ ਨੇ 14 ਬੰਦੇ ਆਣੇ ਪੈਸੇ ਵਾਪਸ ਨਹੀਂ ਲਏ ਨਹੀਂ ਕੈਨਸਲ ਨਹੀਂ ਪੋਸਟਪੋਨ ਹੋਈ ਹੈ ਪਰਸੋ 12 ਵਜੇ ਬੋਲੀ ਹੋਏਗੀ ਫਿਰ ਤੁਸੀਂ ਬੋਲੀ ਰੱਖੋਗੇ ਜਿੰਨਾ ਕੀ ਕਰੂਗਾ ਆ ਕੇ ਕਰਾਂਗੇ ਸਾਡੇ ਛੋੜੀ ਵਾਪਸ ਹੋਣੀ ਆ ਜੀ ਆਪ ਬਤਾਓ ਰੋ ਬਾਬਾ ਰਾਈ ਜੀ ਬਾਬਾ ਛੋੜੀ ਰੱਖੋ ਜਿੰਨੇ ਰੱਖਣੇ ਰੱਖੋ ਸਾਡੀ ਵਾਪਸ ਕਰ ਦੇਣੀ ਜੀ ਜਬਰਦਸਤੀ ਰੱਖ ਲਓਗੇ ਜੀ ਜਬਰਦਸਤੀ ਰੱਖ ਰਹੇ ਹੋ ਜੀ ਉਹ ਮਰਾ ਕਿਵੇਂ ਹੋ ਗਿਆ ਤਾਂ ਹੋ ਗਿਆ ਇਹ ਕਾਰਪੋਰੇਸ਼ਨ ਹਾਂ ਸਾਡੀ ਸੱਚੀ ਨੰਬਰ ਕੋ ਦੇਣੀ ਹੈ ਹਾਂ ਸਰਪੇ ਤੋਂ ਥੋੜੀ ਜਿਹਾ ਪਾਸੋਂ ਦੇਣੀ ਹੈ ਉਹਨੇ ਤਾਂ ਪੁੱਛਿਆ ਨਹੀਂ ਤਰੀਆ ਮੇਰਾ ਹਾਲ ਕਰ ਦੇ ਲੋ ਨਾਲ ਪੈਸੇ ਵਾਪਸ ਦੇ ਦੋ ਜਿਹਨੇ ਵਾਪਸ ਲੈਣਾ ਮੇਰੇ ਪਰਸ ਰੱਖੇ ਰੱਖ ਲੋ ਜੀ ਮੇਰੀ ਗੱਲ ਸੁਣੋ ਆਓ ਚੱਲੀਏ ਇੱਥੇ ਬੋਲੀ ਤੇ ਆਓ ਦੇਖੋ ਵੀ 5-5 ਹਜ਼ਾਰ ਨਹੀਂ ਆਪਾਂ ਸਪੋਰਟ ਨਹੀਂ ਕਰਾਉਂਦੇ ਬੋਲੀ ਤੇ ਤੁਹਾਨੂੰ ਨਹੀਂ ਦਾ ਮਾਰਾ ਖਾਦਾਂਗੇ ਜੇ ਤੁਸੀਂ ਕਹੋ ਨਾ 10 ਲੱਖ ਤੋਂ ਵੀ ਸ਼ੁਰੂ ਕਰਦੇ ਆਂ ਅਸੀਂ ਤਾਂ ਵੀ ਨਹੀਂ ਦੇਣੀ ਸਿਕਿਉਰਿਟੀ ਬੋਲੀ ਵਾਸਤੇ ਜਮਨ ਕਰਾਈ ਦਿੰਦੀ ਸਰ ਬੋਲੀ ਵਾਸਤੇ ਕਰਾਈ ਦਿੰਦੀ ਜਦੋਂ ਬੋਲੀ ਤੁਸੀਂ ਕੈਨਸਲ ਕਰ ਦਿੱਤੀ ਸਾਡੀ ਸਰ ਅਸੀਂ ਮਤਸੂ ਨਹੀਂ ਆ ਸਕਦੇ ਜਿਹੜਾ ਜਿਹੜੀ ਜਿਹੜੀ ਅਥਾਰਟੀਓ ਇੱਕ ਮਿੰਟ ਯਾਰ ਇੱਕ ਮਿੰਟ ਸਾਡੀ ਇੱਕ ਮਿੰਟ ਇੱਕ ਮਿੰਟ ਭਾਜੀ ਕਾਹ ਆ ਕੀ ਕੋਈ ਬੋਲੀ ਕੈਨਸਲ ਕਰਨ ਦਾ ਤੇ ਬੋਲੀ ਗਾਹ ਕਰਨ ਦਾ ਹੱਕ ਹੁੰਦਾ ਵਾ ਫਸਕੋੜੀ ਵਾਪਸ ਕਰ ਦਿੰਦੀ ਕੋਈ ਨਹੀਂ ਹਾਂ ਸੈਂਸਰ ਕੈਨਸਲ ਕਰਦਾ ਆਪਣਾ ਸਕੋਰ ਦੀ ਬੋਲੀ ਹੋਊਗੀ ਤੇ ਨਾ ਨਾਮ ਹੋਊਗਾ ਫੇ ਕਰਿਓ ਸੈਂਸਰ ਉਹ ਸੋਡੇ ਕੋਈ ਕਿਤਾਬ ਦੇ ਲਿਖਿਆ ਦੱਸੋ ਪੰਜਾਬ ਜਾਂਦੇ ਇੰਡੀਆ ਜਾਂਦੇ ਇੱਕ ਛੋਟੀ ਜਿਹੜੇ ਨਕਪੜਾ ਇੱਕ ਛੋਟੀ ਵੀ ਤੀ ਗੱਲ ਕਰਕੇ ਸਾਰਾ ਹੋਣਾ ਸਾਰਾ ਭਲਾ ਵਡਾ ਠੀਕ ਹੈ ਵੀ ਤਰ ਸੋਚੋ ਸਹੀ ਸਮਝੋ ਸਹੀ ਆਪਾਂ ਕਿੱਥੇ ਬੈਠੇ ਜਿਹੜੇ ਵਾਸੀ ਨੇ ਬੁਲਾਇਆ ਕਿਹਦੇ ਵਿੱਚ ਨਹੀਂ ਬੁਲਾਇਆ ਕੀ ਗਹੀ ਕਹਿੰਦੇ ਉਹ ਧੰਨੀਆਂ ਫਰਾਹ ਕੀ ਜਿੱਥੇ ਵੀ ਇਹ ਬੁਲਾ ਰਹੀ ਹੈ ਨਾਂ ਮੇਦਾ ਬਾਬਾ ਨਾਂ ਚੱਲੋ ਇੱਥੇ ਬੈਠੇ ਸਾਰੇ ਹਾਂਜੀ ਬਸ ਮੇਰਾ ਮੇਰੇ ਨਾਲ ਚੁੱਕ ਕੇ ਸਾਰੇ ਬੇਸ਼ੱਕ ਬਹਿ ਰਿਹਾ ਮਿਹਰਬਾਨੀ ਕਰਦੇ ਆ ਮੇਹਰ ਵਾਲੀ ਕਰਕੇ ਆਰਾਮ ਹੋਈ ਜਾਣਾ ਸੁਲਾਹ ਹੈ ਨਾ ਦੇਖਣਾ ਨਹੀਂ ਹੈ ਉਹ ਬਾਜੀ ਉਸ ਕੋਲ ਜਮਾਨ ਰੱਖੋ ਉਹਨਾਂ ਦੀ ਅੱਖੜੋ ਉਹ ਚਾਹ ਵਾਲੇ ਦੇ ਵਿੱਚ ਰੱਖ ਲਓ ਆਰਾਮ ਨਾਲ ਗੱਲ ਕਰੋ ਮੇਰੇ ਸਾਹ ਬੈਠੇ ਨੇ ਕੋਈ ਨਹੀਂ ਬੈਠੇ ਦਫਤਰ ਆ ਬਸ ਕੋਈ ਨਹੀਂ ਕੋਈ ਜਮਾਨਾ ਤੇ ਦੋੜ ਮੇਜ਼ ਤੇ ਬੈਠੇ ਨੇ

ਕੈਸ਼ ਲਈ ਹੋਈ ਐਸੀ ਉਹਦੇ ਸਿਰ ਨਾ ਕੱਟਣਾ ਹਾਂ ਉਹ ਤੁਹਾਨੂੰ ਹੁਣ ਪੈਸੇ ਅਕਾਊਂਟ ਸੀ ਮਿਲਣਗੇ ਤੁਹਾਡੇ ਜਿੰਨੇ ਭਾਈ ਮੈਂ ਕਰਨਾ ਚਾਹੀਦਾ ਸੀ ਪੈਸੇ ਨਹੀਂ ਅਸਲੀ ਵੀ ਕਾਰੇ ਕਰਨਾ ਨਹੀਂ ਕੀਤੀ ਇੱਥੇ ਉਹ ਕੰਮ ਨਹੀਂ ਨਹੀਂ ਕਰੀਂ ਤੁਸੀਂ ਬੰਦੇ ਭੇਜ ਮੈਂ ਅੱਜ ਬਸ ਚੀਪ ਚੀਪ ਦੇ ਦਿੰਦਾ ਅੱਛਾ ਕੋਰੋੜ ਕਿਹ ਹੈ ਪੱਕੀ ਸੀ ਦਿੱਤੀ ਹੈ ਪੱਕੀ ਰਸੀਦ ਕਰਕੇ ਦਿੱਤੀ ਹੈ 50000 ਰੁਪਏ ਜਮਾ ਕਰਵਾਵਾ ਵਾਪਸ ਕਰਾਵਾ ਆ ਪਹੇ ਗਏ ਆਪਣੇ ਸੁਪਰ ਡੇਟ ਸਾਹਿਬ ਜੀ ਵੇ ਕੋਈ ਨਹੀਂ ਇੱਥੇ ਆਪਣੇ ਵੇਖੋ ਇਹ ਸਾਨੂੰ ਆ ਕਿੱਥੇ ਬੱਚੇ ਜੀ ਨਾਲ ਦੇਖੋ ਨਾ ਪਿਆਰ ਬੱਚੇ ਨਾਲ ਲੱਗਾ ਠੀਕ ਆ ਲਾਟ ਪੈਸੇ ਟੱਪੇ ਤੇ ਉੱਪਰ ਬੈਠੇ ਨੇ ਵੇਖੋ ਚੇਅਰਮੈਨ ਸਾਹਿਬ ਕੋਈ ਗੱਲ ਨਹੀਂ ਕਰਦੇ ਨਾ ਹੀ ਉਹਨਾਂ ਦੇ ਜਿਹੜੇ ਬਾਕੀ ਮਿਲਦੇ ਆ ਉਹ ਵੀ ਨਹੀਂ ਕੋਈ ਗੱਲ ਕਰਦੇ ਜੋ ਵੀ ਗੱਲ ਕਰਦੇ ਸੁਪਰਡੈਂਟਾਂ ਵੀ ਕਰਦੇ ਆ ਇਹ ਸਾਨੂੰ ਕਿੱਥੇ ਲੈਣ ਦੇ ਨੇ ਸਹੇਦਿਆ ਵੀ ਡਰਾਪ ਕਰ ਦੇ ਕੇ ਪੈਸੇ ਰੋਕੇ ਵੀ ਕਰ ਰਹੇ ਆ ਹਾਂ ਕੋਈ ਨਹੀਂ ਹਣੀ ਮੇਰੇ ਬਾਤ ਵੀ ਲੈ ਜਾਈਏ ਇੱਥੇ ਤਕਲੀਆਂ ਸਾਡਾ ਕੀ ਤੁੰਗਾ ਵੇਖੋ ਅਸੀਂ ਉਹਨਾਂ ਦੀ ਕਾਹਦੀ ਇੱਜ਼ਤ ਕਿਉਂ ਕਰਾਂਗੇ ਬੰਦੇ ਦਾ ਨਾਮ ਤਾਂ ਕਰ ਪਰ ਜਿਹੜੀ ਗੱਲ ਆ ਪੈਸੇ ਦੋ ਸਾਨੂੰ ਇਹਦੇ ਸਿੱਧਾ ਜੀ ਤੁਹਾਨੂੰ ਪੱਕੀ ਇੱਥੇ ਕੁਝ ਲਿਖਿਆ ਦਾ ਵਾ ਤੇ ਫੇਰ ਤੇ ਤੁਹਾਡੇ ਨਾਮ ਆ ਅਸੀਂ ਕੈਸ਼ ਚਮਕ ਰਾਇਆ ਨਾ ਜੀ ਹਾਂ ਕੈਸ਼ ਨਾਲ ਤਾਂ ਕੈਸ਼ ਹੀ ਬੁਲਾਵਾਂਗੇ ਨਹੀਂ ਭਾਜੀ ਕਰਨ ਜੀ ਤੂੰ ਬੋਲੀ ਦੇਣ ਬੰਦਾ ਆਂਦਾ ਵੇ ਉਹ ਸਾਡੇ ਫੰਡ ਜਾਏ ਆਂਦਾ ਆਂਦਾ ਆ ਕੱਚੇ ਵਿੱਚ ਆਂਦਾ ਤੂੰ ਕਹੇ ਹਾਰ-ਹਾਰ ਬੋਲਦਾ ਆਂਦਾ ਪੰਜਾਬ ਮਾਤੇ ਮੇਰਾ ਮੇਰੇ ਕੋਲ ਨਹੀਂ ਕੰਮ ਕਰਦਾ ਮੇਰੇ ਨਾਲ ਸਾਡੇ ਨਾਲ ਵੀ ਡੀਡੀ ਲੈਂਦੇ ਜਾਂ ਤਾਲੇ ਸਰਕਾਰੀ ਡੀਡੀ ਲੈਂਦੇ ਤੂੰ ਹੁਣ ਆਖੀ ਦੀ ਐਸਾ ਸਾਰੇ ਉਹਨੇ ਖਾਤੇ ਆਂ ਚੀ ਮੇਰੇ ਕੋਲ ਬੋਲਦੇ ਆਂ ਤੂੰ ਨਗਰ ਕੌਂਸਲ ਤੂੰ ਡੀਡੀ ਲੈਂਦੇ ਸਾਡੇ ਕੋਲ ਡੀਡੀ ਸਰਕਾਰੀ ਜਿਵੇਂ ਤੂੰ ਅਗਲੇ ਕੰਮ ਚਰਾਮ ਪਰਦੇ ਤੂੰ ਸਾਡੇ ਕੇ ਸਰਕਾਰੀ ਡੀਡੀ ਲੈਂਦੇ ਨਾ ਫਿਰ ਖਾਤੇ ਜਮਾ ਕਰਾਉਂਦਾ ਨਹੀਂ ਨਹੀਂ ਇਹ ਕਹਿੰਦੇ ਕੀ ਚੀਜ਼ ਕਰਤੀਆਂ ਕੋਈ ਦਿੱਕਤ ਨਹੀਂ ਸਾਨੂੰ ਚੈੱਕ ਕਰਦੇ ਹਾਂ ਚੈੱਕ ਕਰਕੇ ਦੇ ਲੋ ਅਗਰ ਨਿਕਮ ਮਨ ਲਾ ਚੈੱਕ ਕਰ ਲੋ ਪਹਿਲਾਂ ਦੇ ਰਸੀਬ ਪਾਜਣੋਂ ਗਾਉਣਾ ਨਹੀਂ ਹੁਣ ਕੋਣੀ ਨੇ ਪਹਿਲਾਂ ਨਗਰ ਨਿਗਮ ਚੈੱਕ ਦੇਣਾ ਮੈਂ ਚੋਕੀ ਕਰ ਦੂੰ ਪਹਿਲਾਂ ਕੋਣੀ ਸੁਪਰ ਟੈਂਡਰ ਸਾਹਿਬ ਨੇ ਲੱਭਣੇ ਤੜਕੋ ਗਏ ਮੇਰੀ ਗੱਲ ਸੁਣੋ ਸੁਪਰ ਟੈਂਡਰ ਸਾਹਿਬ ਦਿੱਤੀ ਹੈ ਪੁੱਛੋ ਸੁਪਰ ਟੈਂਡਰ ਸਾਹਿਬ ਜਦੋਂ ਮੈਂ ਤੁਹਾਨੂੰ ਪਾਗਾ ਰਾਜਪਾਲ ਉਹ ਬੜੇ ਨਾਲ ਮੈਂ ਜਨਾ ਕਰਦਾ ਸੀ ਦੇਖਦੇ ਆ ਅਸੀਂ ਆਏ ਨਹੀਂ ਪਰ ਅਸੀਂ ਮੇਰੇ ਨਾਲ ਕਿਹਾ ਕਿ ਦੇ ਸਾਹਮਣੇ ਕਿਆ ਕੜਾ ਕਿਆ ਪਤਾ ਨਹੀਂ ਇਹ ਵੀ ਕਹਿ ਨਹੀਂ ਗੱਲ ਇੱਥੇ ਤੁਹਾਨੂੰ ਕਹਿ ਦਿੰਦੇ ਕਿ ਕੀ ਆ ਜਾਂਦਾ ਨਹੀਂ ਸੀ ਇਹ ਸਿਰਫ ਇਹ ਤੇ ਕਿਹੜਾ ਐਂਟਰੀ ਪਾਸ ਲੈਣਾ ਜਿੰਨਾ ਬਾਅਦ ਨਹੀਂ ਲੱਭੀ ਐਂਟਰੀ ਲਈ ਬਾਤ ਗੱਲ ਕਰੂਗੀ ਜੀ ਐਪਲੀਕੇਸ਼ਨ ਤੋਂ ਅੱਗੇ ਪਛਿਆ ਪਰਚੀ ਤੇ ਵੀ ਇਹ ਲਾ ਪਹਿਲਾਂ ਫੋਟੋ ਨਾਲ ਕੰਪਿਊਟਰ ਦੀ ਰਸੀਦ ਨਾਲ ਤੇ ਨਾਮ ਨਗਰ ਨਿਗਮ ਦਾ ਚੈੱਕ ਕੱਢ ਕੇ ਅਸੀਂ ਆਪਦੇ ਖਾਤੇ ਹੀ ਲਾਵਾਂਗੇ ਔਰ 2 ਮਿੰਟ ਹੋਈ ਹੋ ਨਹੀਂ ਬੋਲੀ ਕਿ ਨਾ ਮੈਂ ਕਰਾਂ ਪਹਿਲੇ ਜਦੋਂ ਉਹ ਹੀ ਬੋਲੀ ਹੁਣੇ ਕਰਾ ਦੇ ਨੇ ਅਸੀਂ ਆਣਾ ਹੀ ਨਹੀਂ ਤੁਹਾਡੀ ਬੋਲੀ ਤੇ ਚਲ ਪੈਸੇ ਚੀਜ਼ ਲੱਗ ਤੇ ਮੇਰ ਸਨ ਸ੍ਰੀਟਾਏ ਬੈਠੋ ਸਨ ਕੀ ਤੰਗੀ ਕੀ ਹੈ ਜਿਹੜੀ ਸਟੋਰੀ ਆਵਾਜ਼ ਸੁਣੋ ਹੀ ਸਹੀ ਤੇ ਵੀ ਲੱਗਦਾ ਜਿਹਨੇ ਰੱਖੀ ਰੱਖ ਦੋ ਜਿਹਨਾਂ ਲੈਣਾ ਠੇਕਾ ਖੜਾ ਰੱਖਉਂਦਾ ਰੱਖਾ ਦੇਵੇ ਨਹੀਂ ਹਾਂ ਕੋਈ ਕੋਈ ਤਾਂ ਜਿਹਨੇ ਰੱਖਿਆ ਰੱਖੋ ਬੋਲੀ ਕੈਨਸਲ ਕਰਦੀ ਜਿਹੜਾ ਨਹੀਂ ਆਣਾ ਕਹਦਾ ਉਹਦੇ ਮਤਲਬ ਕਰਦਾ ਜਿਹੜਾ ਆਣਾ ਤਾਂ ਉਹਦੀ ਰੱਖ ਲੈਂਦੇ ਹੈ ਗੈਰੀ ਗੱਲ ਜਾ ਚੰਦਾ ਉਹਦੀ ਕੋਈ ਰੱਖਣਾ ਜਿਹੜਾ ਪਾਰਟਿਸਪੇਟ ਨਹੀਂ ਅੱਗ ਨੂੰ ਅੱਗੋ ਦੀ ਕਰਨਾ ਚਾਹੁੰਦਾ ਕੋਈ ਬਾਅਦ ਦਾ ਕਰੂਗੀ ਨਾ ਸਰ ਕੈਨਸਲ ਹੋਈ ਹੈ ਨਾ ਅੱਜ ਦੀ ਤੇ ਅੱਜ ਦਾ ਡਿਸੀਜਨ ਅੱਜ ਹੋਣਾ ਹੈ ਉਹ ਬਾਅਦ ਥੋੜਾ ਕਾਉਂਟ ਤੇ ਆਏਗਾ ਭਾਜੀ ਬੁਲੀ ਕੈਨਸਲ ਨਹੀਂ ਹੋਣੀ ਭਾਜੀ ਉਹ ਅਸੀਂ ਉੱਥੇ ਆਫਸ ਕਰਕੇ ਕੈਨਸਲ ਮੈਸਰ ਦਾ ਗਾਟੇ ਕੈਨਸਲ ਕਰ ਰਹੇ ਹੋ ਉਹਨਾਂ ਵਾਲੇ ਤੋਂ ਕੈਨਸਲ ਕਰ ਗਿਆ ਤਾਂ ਆਪ ਨੂੰ ਜਿਹਨਾਂ ਨੇ ਜਮ੍ਹਾਂ ਕਰਾਈ ਹੈ ਸਿਕਿਉਰਿਟੀ ਪਹਿਲੀ ਆਪਣੀਆਂ ਪੱਤੀਆਂ ਪੱਕੀਆਂ ਲੈ ਲਓ ਦਾਦੇ ਲੀ ਲਲੀਆਂ ਜੀ ਸਰ ਕਿਉਂ ਨਹੀਂ ਦਿੱਤੀਆਂ ਪਹਿਲਾਂ ਜਮ੍ਹਾਂ ਕਰਵਾ ਦੇ ਜੀ ਪਹਿਲਾਂ ਪੈਸੇ ਤਾਂ ਤੁਸੀਂ ਪੈਸੇ ਜਮ੍ਹਾਂ ਕਰਾਏ ਉਹ ਕਿਉਂ ਨਹੀਂ ਪੱਤੀਆਂ ਦੇ ਰਹੇ ਸਾਡੇ ਨਾਮਾਂ ਦੇ ਵਿੱਚ ਮੇਰ ਸਾਹਿਬ ਪਹਿਲੇ ਨਹੀਂ ਲੈਣੇ ਕੋਈ ਔਨਲਾਈਨ ਤਾਂ ਤੁਸੀਂ ਨਹੀਂ ਲੈ ਜਾ ਕਰਦਾ ਲਾ ਜੀ ਲਾ ਗੱਲ ਤਾਂ ਫੋਕੀ ਨਹੀਂ ਸਰ ਸਰਕਾਰ ਤੋਂ ਚੂਕੜ ਪੇਪਰ ਮਾਸੇ ਗਲਤ ਗੱਲ ਕੋਈ ਸੀ ਵੀ ਨਹੀਂ ਦਿੱਤੀ ਮੇਰਾ ਇਹ ਮਰਜ਼ੀ ਕਰੀ ਜਿਵੇਂ ਅਸੀਂ ਤੇਰੇ ਨਾਲ ਹੋਣੀ ਸੀ ਵੈਸੇ ਅਸੀਂ 2 ਘੰਟੇ ਪਹਿਲਾਂ ਦਿੱਤੇ ਹੁਣ ਤੁਸੀਂ ਰਸੀਦਾ ਮੰਗੀ 2 ਮਿੰਟ ਪਤਾ ਸਤ ਤੋਂ ਬਦਲ ਲੱਗਦਾ ਸੀ ਲਾ ਲੈਗੇ ਰਸੀਦਾ ਕਿਹਾ ਵਾ ਰਸੀਦਾ ਲੈ ਕੇ ਆਂਦੇ ਤੁਸੀਂ ਕਿਹਾ ਹਾਰਕਾਰ ਦੇ ਲੋ ਕਸਟਮ ਬੋਲੀ ਚਾਰ ਦੇ ਟਾਈਮ ਰੱਖਨੇ ਪਹਿਲਾਂ ਸਿੱਧਾ ਦਿੰਦੇ ਨਹੀਂ ਹਾਂ ਅਸੀਂ ਲੈ ਕੇ ਜਾਣਾ ਸਾਰੇ ਹੀ ਜਾਣਦੇ ਕਿ ਅੱਜ ਪ੍ਰੈਸ ਵਾਲੇ ਆ ਕੇ ਤੁਸੀਂ ਰਸੀਦਾ ਮੂੰਹ ਕੱਟ ਦੀ ਜੀ ਆਪਾਂ ਦੀ ਕੱਟੀ ਹੋਈ ਪ੍ਰੈਸ ਵਾਲੇ ਪ੍ਰੈਸ ਤੋਂ ਬੜਿਆ ਪ੍ਰੈਸ ਤੋਂ ਬੜਿਆ ਕਰਾਂਗੇ ਦੇਖਿਆ ਹੁੰਦਾ ਸੀ ਵੀਰ ਸੁਪਨੇ ਦਾ ਨਾਮ ਹੈ ਸੰਬੂਲ ਸਿੰਘ ਜੱਟ ਜੀ ਵੀਰ ਸੁਪਨੇ ਦਾ ਵੀਰ ਸਾਹਾ ਦਾ ਨਾਮ ਲੈ ਕੇ ਜੇ ਗਲਤ ਬਾਣੀ ਪੁੱਛੋ ਲੋਕਾਂ ਨੂੰ ਪੁੱਛੋ ਮੇਰਾ ਨਾਮ ਸੁਪਨੇ ਦਾ ਹੈ ਮੇਰਾ ਨਾਮ ਹੀ ਨਹੀਂ ਹੈ ਜੇ ਤੁਹਾਨੂੰ ਪਹਿਚਾਣ ਰੱਖਣੀ ਹੈ ਤਾਂ ਨਾ ਕੀ ਪਤਾ ਨਿਵਾਸੀ ਨੂੰ ਪੁੱਛਿਆਗਾ ਕਿ ਨਾ ਕਿਵੇਂ ਕੈਸ਼ ਵਾਪਸ ਹੋਏਗਾ ਜੇ ਬੋਲੀਏ ਹਮਨ ਪੁਲਿਸ ਪਰ ਹੋਰ ਜਿਆਦਾ ਹੋਰ ਜਿਆਦਾ ਹੋਰ ਕਾਹਦੀ ਕਰਦਾ ਕਿ ਸਾਰੇ ਪੰਜਾਬ ਲੈ ਕੇ ਹੀ ਹੋ ਸਕਦਾ ਹੋਰ ਬੈਠੇ ਨਹੀਂ ਪੈਸੇ ਲਿੱਤੇ ਹੋਣਗੇ 10000 ਤੋਂ ਵੱਧ ਹੋਣਾ ਪਿਆਣੀ ਹੋਣਾ ਸਾਡਾ ਮੇਰੀ ਗੱਲ ਸੁਣੋ ਇਹ ਸਮਝ ਨਹੀਂ ਦੱਸਿਆ ਸਾਰੇ ਇੱਕ ਵਾਰ ਬੰਦਾ ਮੰਗਦਾ ਮਤਲਬ ਤਾਂ ਇਹ ਹੈ ਜੀ ਵੀ ਸ਼ਹਿਰ ਦੇ ਚੁਣੇ ਇੱਕ ਨਮਾਇंदे ਦੇ ਉੱਤੇ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਹੈ ਜਿਹੜੇ ਹੈ ਵੀ ਸ਼ਰਧਾ ਜੁਮੈਤ ਨੂੰ ਮੰਡੀ ਰੋਕ ਤੇ ਪ੍ਰਸ਼ਾਸਨਿਕ ਤਜਾਦੀ ਜਰੇ ਹੈ ਵੀ ਹੈ ਪਹਿਲਾ ਮਤਲਬ ਇਹ ਹੈ ਕਿ ਨਗਰ ਦੇ ਬੰਦੇ ਬੈਠੇ ਨੇ ਹੁਣ ਚੈੱਕ ਦੇ ਰੋ ਚੈਕਿੰਗ ਉਹ ਦੇ ਰਹੀ ਹੈ ਕੈਸ਼ ਨੂੰ ਕੈਸ਼ ਨੂੰ ਜੈਸ ਨੂੰ ਉਹਦੇ ਨੂੰ ਮਿਲ ਰਹੇ ਨਹੀਂ ਨਹੀਂ ਪਹਿਲੇ ਪਹਿਲੇ ਕੈਸ਼ ਲੈ ਜਾ ਸਰ ਇੱਕ ਮਿੰਟ ਪਹਿਲੇ ਕਦੀ ਬੋਲੀ ਕਰਾਈ ਕੋਈ ਤੁਸੀਂ ਇੱਕ ਨੰਬਰ ਚੱਪ ਰਹੇ ਤੁਸੀਂ ਕੈਸ਼ ਰਸਾ ਹੈ ਕੋਈ ਲਿਖਾਉਂਦੇ ਨਾਲ ਕੋਰਦੇ ਜਾਈਓ ਸਾਰੇ ਜਾਈਓ ਕੋਈ ਨੀ ਕੈਸ਼ ਉਹ 905 ਕਰੋੜ ਦਾ ਟਿਕਾ 25 ਲੱਖ ਨੂੰ ਕੋਈ ਜੱਸ ਕੀ ਨਾ ਕਰ ਸਕਦੇ ਕੈਸ਼ ਨਹੀਂ ਜਮਾ ਕਰਦੇ ਕਰਦੇ 1000 ਦਾ ਠਿਕਾ ਇੱਕ ਨੰਬਰ 'ਚ ਦੋਗੇ 20 ਲੱਖ ਦਾ ਵਾਪਸ ਲੈ ਗਿਆ ਬਲੈਕ ਕਰ ਰਹੇ ਆ ਦਾ ਮਤਲਬ ਪਾਜੀ ਅਸੀਂ ਤੁਹਾਡੇ ਕੋਲ ਪਾਜੀ ਕਿੰਨਾ ਕਰਦੇ ਤਾਂ ਹੀ ਹੋਇਆ ਨਾ ਕਿ ਤੁਸੀਂ ਲੋਕਾਂ ਨੇ ਬਲੈਕ ਕਰਿਆ ਪਾਜੀ ਅਸੀਂ ਬਾਹਰ ਧਰਨਾ ਲਾਵਾਂਗੇ ਇੱਥੇ ਨਹੀਂ ਬਾਹਰ ਲਾਵਾਂਗੇ ਅਸੀਂ ਬਾਹਰ ਨਹੀਂ ਲਾਵਾਂਗੇ ਤੇਰਾ ਕਿਸੇ ਨੂੰ ਵੀ ਇਥੋਂ ਇੱਥੇ ਤਾਂ ਰਹਿੰਦੇ ਹੀ ਬਾਹਰ ਧੁੱਪੇ ਆਈਏ ਇੱਥੇ ਲਾਵਾਂਗੇ ਇਹ ਠੀਕ ਆ ਟਿਕਲੇ ਬਲੇ ਬੰਦੇ ਆ ਹੋ ਜਿੱਥੇ ਤੋਂ ਯਾਰ ਚਲੋ ਹੋ ਚੇ ਚਾਹੇ ਪਾਣੀ ਸੁਰਤੂ ਨੇ ਨਹੀਂ ਲਾ ਕੇ ਕਹਿਣਾ ਮਤਲਬ ਇਹ ਪਹਿਲੇ ਤੋਂ ਲਾ ਲਿਆ ਸੀ ਪਹਿਲੇ ਤੋਂ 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 ਪ ਆਪਾਂ ਨੂੰ ਬਣਾ ਕਰਦੇ ਹਾਂ ਇਹ ਵੀ ਜਮੇਣੀ ਹੈ ਜਿਹੜਾ ਖਾਣੇ ਜਾਂ ਜਾਂਦੇ ਆਂ। ਇਹ ਕਿਹੜੀ ਕਿਹੜੀ ਸੁਣਨ ਲਈ ਬੋਲ ਰਹੀ ਆਂ ਪੰਜ ਪੰਜ ਮਿੰਟ ਕਰਨਾ ਪੈਂਦਾ ਹੈ। ਜੰਬੇ ਹੋ ਰਿਹਾ ਹੈ। ਇੱਥੇ ਪਾਣੀ ਲੱਗਣ ਦੀ ਦਸਤ ਲੱਗੀ ਆਂ। ਹਾਂਜੀ। ਮੈਂ ਤੁਹਾਨੂੰ ਖਾਣ ਕਰਾਂਗਾ। ਮੈਂ ਤੁਹਾਨੂੰ ਪਤਾ ਨਹੀਂ ਮੈਂ ਆਪ ਕੋਸ਼ਿਸ਼ ਕਰਾਂਗਾ। ਹਾਂਜੀ। ਜਦੋਂ ਮਿਲਾਂਗੇ। ਡਿਪਾਰਟਮੈਂਟ ਦੇ ਲੋਕ ਲੈਣਾ ਚਾਹੁੰਦੇ ਨੇ। ਬੰਦੇ ਤੇ ਮੈਨੂੰ ਪਾਣੀ ਪਾਣਾ ਕਰੋ। ਕੋਟੀ ਨਾਲ ਸਰੇ ਮੀਨਾ ਸਾਰੇ ਮੀਨਾ ਪੈਸੇ ਲੈ ਆਏ ਨੇ ਫਿਰ ਆਪਾਂ ਦੇ ਸਾਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਮੇਰੇ ਕੋਲ ਦੁਕਾਨਾਂ ਨੇ ਥੋੜਾ ਰੱਖਿਆ ਲੈ ਆਏ ਆ ਦੇਖੋ ਜੀ ਕੋਈ ਸਟੈਂਪ ਲੱਗੀ ਨਹੀਂ ਮੇਰੇ ਸਾਹਮਣੇ ਕੋਈ ਗੱਲ ਨਹੀਂ ਕਰਾ ਰਿਹਾ ਉਹਨਾਂ ਨੇ ਕਰ ਰਹੀ ਹੈ ਜਿੱਦਾ ਕੱਟਦੇ ਹੋ ਇੱਕ ਕੈਸ਼ ਲੈ ਕੇ ਚੱਕ ਫੇਰ ਲੈ ਬਚਾਰੇ ਆਹ ਜਾਣੇ ਕਾਫੀ ਕਾਪੀ ਪਾ ਰਹੇ ਨੇ ਹਾਰੇ ਸਾਰੇ ਸਾਰੇ ਨਹੀਂ ਦੁਕਾਨਾਂ ਨੂੰ ਪਤਾ ਹੀ ਨਹੀਂ ਕੁਝ ਉਹ ਹਮ ਘਮਕੇ ਲਾਉਂਦੇ ਦੇ ਬਾਹਰ ਜਿਹੜੇ ਬਿੱਲ ਦੇ ਪੈਸੇ ਲੈ ਆਏ ਹੋਰ ਕੱਢਾ ਲਓ ਪੈਸੇ ਲੈ ਕੇ ਪੈਸੇ ਕਰਕੇ ਖੜਾਉਂਦੇ ਨੇ ਕਾਹ ਪੈਸੇ ਨਹੀਂ ਵਾਪਸ ਪੈਸੇ ਨਹੀਂ ਵਾਪਸ ਮੇਰੇ ਬਾਦ ਵਿੱਚ ਪੈਸੇ ਵਾਪਸ ਨਹੀਂ ਮਿਲੇ ਮੈਨੂੰ ਬਤਾਓ ਸਾਡੇ ਪਿੰਡਾਂ ਦੇ ਕਰਨ ਨਹੀਂ ਆਪਾਂ ਜਾਣਦੇ ਆਪਾਂ ਨੂੰ ਗਰੰਟੀ ਬਾਤ ਦਿਵਾਓ ਕਿ ਕੀ ਬਾਤ ਪੈਸੇ ਵਾਪਸ ਹੋਣਗੇ 100000 ਰੁਪਏ ਦੇ ਬਹੁਤ ਸਾਡੇ ਬਾਰੇ ਵਿੱਚ ਪਿਆਰ ਕਰ ਤੁਸੀਂ ਸਾਹੀ ਕਹਿ ਸਕਦੇ ਹੋ ਚਿੱਠੀ ਲਿਖ ਕੇ ਦੇ ਦਿਓ ਮੈਂ ਘੜੀ ਲਵਾਉਂਦਾ ਆਜੀ ਆਹੀ ਮਸਲਾ ਇਹ ਵੀ ਕਹਿ ਸਕਦੇ ਉਸਤਾਬਾ ਤੁਸੀਂ ਕਹਣਾ ਮੈਂ ਤਾਂ ਨਹੀਂ ਮੰਨਣੀ ਬਸ ਹੀ ਮੰਨੀ ਆਪਾਂ ਕਿੱਥੇ ਜਾਵਾਂਗੇ ਬਾਬਾ ਜੀ ਲਾ ਕੇ ਅੱਜ 3000 ਮੇਰੇ ਸਾਹਬ ਤੁਹਾਨੂੰ ਕੁਝ ਨਹੀਂ ਪਤਾ ਇੱਥੋਂ ਦੇ ਮੁਲਾਜ਼ਮ ਹਨ ਇਹਦੇ ਪੈਸੇ ਲਾਏ ਆ ਦੁਕਾਨਾਂ ਵਾਲੇ ਕੋਈ ਤੁਹਾਨੂੰ ਕੋਈ ਨਹੀਂ ਭਾਈ ਤਾਲ ਕਲਪ ਦੇ ਵਿੱਚ ਤੁਹਾਨੂੰ ਤੁਸੀਂ ਸਾਰੇ ਤੁਸੀਂ ਸਿਰ ਆਪਾਂ ਹੀ ਇਹਦੇ ਅੰਦਰ ਚਲਾਓ ਜੀ ਬਾਹਰ ਸਾਰੇ ਜਿਹਦੇ ਵਿੱਚ ਇਹ ਜੀ ਤੁਹਾਡੇ ਸਾਹਮਣੇ ਇੱਕ ਅਸਲ ਨਹੀਂ ਬਾਜੀ ਇੱਕ ਮਿੰਟ ਸਾਈਡ ਤੇ ਪਲੀਜ਼ ਪਲੀਜ਼ ਇੱਕ ਮਿੰਟ ਵੀਰ ਜੀ ਬਾਜੀ ਤੁਹਾਨੂੰ ਬਾਜੀ ਆਹ ਆਹ ਦਾ ਰਾਤ ਨੂੰ ਜੇ ਸਾਹ ਜੇ ਆਹ ਸਿਆਪੇ ਦੀ ਗੱਲ ਜਰਾ ਕਰੀਏ ਕਿਹਦੇ ਪੁੱਛਿਆ ਕਿ ਕੀ ਹੋਣ ਲਿਆ ਮੈਂ ਇਹ ਤੁਹਾਨੂੰ ਸਾਰਾ ਪਹਿਲਾਂ ਇਹਦੇ ਕਰ ਕੋਈ ਨਾਰਪੁਰ ਜਿੱਤੇ ਮਲਾਜਮ ਜਿਹੜੇ ਆ ਨਹੀਂ ਹੋਣ ਦਿੰਦੇ ਹਰ ਵਾਰੀ ਇਹ ਖਰਾਬ ਕਰਦੇ ਆ ਐਤ ਕੀ ਵੀ ਬੋਲੀ ਨੂੰ ਜਿਹੜਾ ਇਹਨਾਂ ਨੇ ਖਰਾਬ ਕਰਨ ਦੇ ਆ